ਸੱਜਣੋ, ਆਹ ਬੱਕਰੀ ਕੱਲ ਸਾਡੇ ਸਾਹਮਣੇ ਪੈਸੇ ਲੱਗੇ ਆ ਇਹਦੇ ਤੇ, ਵੈਸੇ ਗੱਭਣਾ ਪਰ ਖਾਲੀ ਕਰਕੇ ਦਿੰਦੇ ਆ।
ਨਹੀਂ ਨਹੀਂ ਸਰਪੰਚ ਮਨ ਕਰ।
ਨਹੀਂ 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 ਨਹੀਂ, ਉਹ ਮੇਰੀ ਗੱਲ ਸੁਣ, ਸੁਣ ਤਾਂ ਲੈ, ਆਪਾਂ ਇਹ ਨਹੀਂ ਕਹਿੰਦੇ ਕਿ ਬੱਕਰੀ ਗੱਭਣ ਆ ਸੌ ਪੈਣਾ ਹਾਂ ਵੀ ਗਾਰੰਟੀ ਨਹੀਂ ਕਰਦੇ, ਹੈ ਗੱਭਣ।
ਓ ਨਹੀਂ ਸਰਪੰਚ, ਉਹ ਵੀ ਮਰ ਜੂ, ਉਹ ਵੀ ਉਹ ਵੀ ਮਰ ਜੂਗਾ। ਚੱਲ ਹੋ ਜੂ ਪਰਚੀ ਫੜ ਹੈ ਤੂੰ ਪਰਚੀ ਦੇ ਕੇ ਪਰਚੀ ਉਹ ਮੈਂ ਯਾਰ ਮੈਂ ਵਿੱਚ ਕੁਝ ਖਾਣਾ ਲੈ ਦੇਖ ਤੇਰੇ ਮੂੰਹ ਨੂੰ ਇਹ ਹੋਰ
ਹੋਰ ਫਿਰ ਪਾਈ ਜਾਂਦਾ ਯਾਰ।
ਬਾਜਵਾ ਸਾਹਿਬ, ਸਮਝਾਓ ਕੁਛ।
ਪਰਚੀ ਦਾ ਕੰਮ ਪਰਚੀ ਦਾ ਹੀ ਆ। ਉਹ ਪਰਚੀ ਦਾ ਫੜ ਲੈ ਪਰਚੀ।
ਚੱਲ ਯਾਰ।
ਨਹੀਂ ਨਹੀਂ, ਹੁਣ ਘੁੰਮੇ ਕੀ ਕਾ ਪਰਚੀ ਦਾ ਗਿਆ ਨਾ ਮੈਂ।
ਇਹ ਕਹਿੰਦੇ ਪੈਂਹਠ ਸੌ।
ਪੈਂਹਠ ਸੌ ਚ ਪਰਚੀ
ਉਹ ਪਰਚੀ ਆਪੋ ਉਹਦੀ ਕਰਾਉਂਦਾ ਸੀਗਾ। ਚਲੋ ਪਰਚੀ ਕਰਾ ਦੋ ਯਾਰ, ਇਹ ਵੀ ਬੰਦਾ ਗਰੀਬ ਆ ਯਾਰ।
ਨਹੀਂ ਯਾਰ, ਧੱਕਾ ਹੀ ਨਹੀਂ ਤਾਂ। ਨਹੀਂ, ਉਹ ਤਾਂ ਗੱਲ ਠੀਕ ਹੈ, ਪਰ ਨਹੀਂ ਧੱਕਾ ਜ਼ਿਆਦਾ ਇੰਨਾ ਇੰਨਾ ਨਹੀਂ।
ਨਹੀਂ ਧੱਕਾ ਹੈ ਨਹੀਂ ਯਾਰ।
ਤੈਨੂੰ ਦੱਸੀ ਨਾ ਵੀ ਇਹਨੂੰ ਵੀ ਦੇਊਗੀ।
ਸਾਲ ਇੱਕ ਮਿੰਟ ਭੁੰਮੇ, ਤੂੰ ਉੱਥੇ ਸੀ।
ਹੈ। ਹਾਂਜੀ।
ਛੇ ਹਜ਼ਾਰ ਦੀ ਨੇ ਲਈ ਤੇ ਤਿੰਨ ਸੌ ਧਾਰੇ ਰੇੜੇ ਵਾਲੇ ਨੂੰ ਤੇ ਸਰਪੰਚ ਫਿਰ ਭਾਂਡੇ ਮਾਂਜੇ ਹੈ।
ਹਾਂ। ਹਾਂ,
ਆਪਾਂ ਕੋਲੇ ਹੀ ਸੀ, ਉੱਥੇ ਸੌਦਾ ਹੋਇਆ ਹੈ
ਕੋਲੇ ਕੋਲੇ।
ਮੈਂ ਦੱਸੀ ਨਾ, ਤਾਂ ਹੀ ਕਹਿੰਦੇ ਵੀ ਆਪਾਂ ਵੀ ਦੇਖ ਕੇ ਲਈਏ, ਬੱਕਰੀ ਗੱਭਣ ਆ, ਗਾਰੰਟੀ ਕਰਕੇ ਦਿੰਦੇ ਨਹੀਂ।
ਹਰੀਕੇ ਮੰਡੀ ਦੇ।
ਯਾਰ ਪਰਚੀ ਦਵਾਉਂਦੀ
ਚੱਲ ਯਾਰ, ਮਾਰ ਇੱਕ ਸੱਟ ਹੋਰ ਜਾਂਦਾ ਉਹ।
ਪਰਚੀ ਤੁਹਾਡੀ ਇਹ ਸੱਤ ਹਜ਼ਾਰ ਦੀ ਹੋ ਗਈ। ਓਏ ਮਾਰੀ ਨੂੰ
ਨਹੀਂ ਲੈਣਾ, ਮੈਂ ਨਹੀਂ ਲੈਣਾ ਯਾਰ ਭਾਈ, ਹੋਰ ਕੋਈ ਲੈਣਾ ਲੈ ਲਓ।
ਉਹ ਯਾਰ ਹੋ ਗਈ ਹੁਣ ਯਾਰ।
ਨਹੀਂ ਹੁੰਦਾ ਮੇਰਾ, ਨਹੀਂ, ਮੇਰਾ ਨਹੀਂ ਚੱਲਦਾ।
ਉਹ ਸਾਢੇ ਪੰਜ ਹੀ ਕਹਿੰਦੇ ਭੂਮੇ ਧੱਕੇ ਨਾਲ ਹਜ਼ਾਰ ਪਵਾਇਆ ਸੀਗਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਨਹੀਂ ਐ ਨਾ, ਬੱਕਰੀ ਵੀ ਗੱਭਣ ਆ, ਤੈਨੂੰ ਦੱਸੀ।
ਉਹ ਯਾਰ ਗੱਬਣ ਨੂੰ ਦੇਖੀ ਜਾਊਗੀ।
ਇਹਦੇ ਕਰਮਾਂ ਤਾਂ ਗਾਂ ਹੈ ਗੱਬਣ, ਚੀਪਾ ਵੀ ਨਾਲ ਨਿਕਲਦਾ, ਚੈੱਕ ਕਰ ਲਾ ਨਾਲੇ।
ਨਹੀਂ ਨਹੀਂ,
ਉਹ ਚੈੱਕ ਕਰ ਲੈ, ਲੈ ਲੈ ਚੁੱਪ ਕਰਕੇ।
ਚੰਗੀ ਹੈ, ਲੱਸੀ ਹੈ ਥੋੜੀ ਕੁਛ।
ਕੱਲੀ ਲਈ ਸੀ, ਨਵੀਂ ਆ ਬੱਕਰੀ।
ਮੇਰਾ ਕਹਿੰਦਾ ਕਹਿੰਦਾ ਉਹ ਤੋਂ ਬਾਅਦ ਨਹੀਂ ਮੇਰਾ ਚੱਲਦਾ ਫਿਰ ਨਹੀਂ।
ਗੱਲ ਫਿੱਕੀ ਆ, ਜਿਹੜੀ ਗੱਲ ਫਿੱਕੀ ਆ,
ਚਲ ਯਾਰ ਪਰਚੀ ਕਰਾ ਦੂੰ ਤਰਦਾ ਪੈਂਹਠ ਸੌ ਲੈ ਲੈ
ਗਿਣ ਗਿਣ ਪੈਸੇ।
ਥੋੜੇ ਆ,
ਸਰਪੰਚਾ ਮੈਂ।
ਚੱਲ ਥੋੜਾ ਤੁਸੀਂ
ਉਹ ਛੱਡ ਯਾਰ, ਪਰਚੀ ਕਰਾ ਦੂੰਗਾ, ਕਰਾ ਦੂੰ ਪਰਚੀ।
ਹਾਂ, ਇਹ ਦਿਨ ਬਾਅਦ ਦੱਸਿਆ ਉੱਚੀ ਬਹੁਤ ਆਈ ਇਹ।
ਓ ਯਾਰ
ਚੱਕ ਬਈ, ਸੌਦਾ ਸਿਰੇ ਚੜ ਗਿਆ।
ਹੋਰ ਪਰਚੀ ਇਹਦੀ ਹੈ।
ਕੇਵਲਾ ਕਿਵੇਂ ਕਰਾਤੀ ਬਾਈ?
ਇਹਨਾਂ ਧੱਕਾ ਯਾਰ ਇਹ।
ਚੱਲ ਕੁਛ ਨਹੀਂ ਹੁੰਦਾ,
ਧੱਕਾ ਬਾਹਲਾ ਕਰੀ ਜਾਂਦੇ ਆ ਨਾ।
ਚੱਲ ਇਹ ਵੀ ਗਰੀਬ ਬੰਦਾ ਯਾਰ ਸਰਪੰਚਾ, ਕੋਈ ਨਹੀਂ, ਵੱਟਿਆ ਸੋ ਖੱਟਿਆ।
ਇਹ ਬੰਦਾ ਗਰੀਬ ਪਰਚੀ ਇਹਦੀ ਕਰਾ ਦੇ ਬਿੱਟੂ।
ਸੌਦੇ ਦਿਲਾਂ ਦੇ ਆ
ਨਹੀਂ ਮੰਨਿਆ ਸੀਗਾ, ਪੈਂਹਠ ਸੌ ਦੀ ਪਰਚੀ ਇਹਦੀ ਹੈ।
ਨਹੀਂ, ਇਹਨਾਂ ਧੱਕਾ ਇਹਨਾਂ ਦਾ ਵੀ, ਇਹਨਾਂ ਦਾ ਬਾਹਲਾ ਧੱਕਾ।
ਨਹੀਂ ਲਾ ਤੇਰੀ ਆਪ ਨੂੰ ਨਹੀਂ
ਆਪਾਂ ਹਾਂ ਰਲਦਾ ਮੈਂ ਹਾਂ
ਤੂੰ ਮੈਂ ਹੁਣ ਤੂੰ ਨੇੜੇ ਹੋਣ
ਯਾਰ। ਮੈਂ ਤਾਂ ਹੁਣ ਆਖੀ ਜਾਣਾ ਤੇਰੇ ਹੱਥ।
ਤੂੰ ਹੁਣ ਤੂੰ ਨੇੜੇ
ਉਹ ਸਾਈ ਯਾਰ, ਲਿਖਾਈ ਤੁਸੀਂ ਕਰਾ ਦੇ, ਸੱਤ ਦੀ ਹੋ ਗਈ
ਸੱਤ ਦੀ ਪਰਚੀ ਇਹਨਾਂ ਦੀ,
ਪਰਚੀ ਇਹਨਾਂ ਦੀ ਕਰਾ ਦੂੰ।
ਪਰਚੀ, ਇਹਨਾਂ ਦੀ ਹੋ ਗਈ।
ਉਹ ਪਰਚੀ ਇਹਨਾਂ ਦੀ ਕਰਾ
ਉਹ ਸੌ ਨਾਲ ਕੀ ਫਰਕ ਪੈਂਦਾ ਯਾਰ,
ਸੌ ਨਾਲ ਹੀ ਆ ਮੋਟਾ ਭਾਗਾ ਸੌ
ਸਤਾਹਠ ਸੌ ਤੈਨੂੰ ਪਈ ਜਾਂਦੀ ਆ।
ਸੌ ਹੀ ਪਾਇਆ ਸੀ ਤਾਂ
ਨੇੜੇ
ਲੱਗ ਜਾਂਦਾ।
ਕੌਣ ਤੇਰੀ ਮੰਨਦਾ ਯਾਰ?
ਤੂੰ ਲੈ ਜਾ ਫਿਰ ਬਾਈ, ਜਾ
ਕਿਸੇ ਪਾਸੇ ਸਤਾਹਠ ਸੌ ਦੀ ਹੋ ਗਈ।
ਤੇਰੇ ਪੈਸੇ ਪੂਰੇ ਹੋ ਗਿਆ ਹੁਣ, ਹੁਣ ਨਾ ਬੋਲੀ।
ਉਹ ਉੱਤੇ ਹੀ ਪਵਾ ਦੇ ਮੁੜ ਕੇ।
ਨਹੀਂ, ਲਿਖਾਈ ਕੌਣ ਕਰਾਊ?
ਲਿਖਾਈ ਇਹਨੇ ਕਰਾਉਣੀ ਆ।
ਦੋ ਸੌ ਰੁਪਏ ਯਾਰ।
ਹਾਂ, ਇਹਦੇ ਪੈਸੇ ਪੂਰੇ ਹੋਏ ਆ, ਪੈਸਾ ਕੁਛ ਨਹੀਂ ਬਚਿਆ ਇਹਦੇ ਚੋਂ।
ਉਹ ਵਿੱਚ ਆ ਰਿਹਾ ਵਾ।
ਓਏ ਵੇ ਬੱਕਰੀ ਵਿਕੂ ਮਹਿੰਗੀ ਬਣ ਫਿਰ ਦਸ ਸੌ ਦੇ ਬਾਰੀ
ਤਾਂ ਹੀ ਤਾਂ ਤਾਂ ਹੀ ਤਾਂ ਹੁਣੇ ਦਸ ਹਜ਼ਾਰ ਦਿੰਦਾ
ਬੀਟਲ ਬੱਕਰੀ ਆ ਯਾਰ।
ਆ ਛੋਲੇ ਛੋਲੇ ਪਾਣੀ ਸੂਹ ਵਾਲੀ ਬੱਕਰੀ ਹੈ ਇਹ।
ਸੀ।
ਹਾਂ ਚਲੋ ਬਈ, ਲਿਖੋ ਜੀ ਮਹਾਰਾਜ ਜੀ।
ਨਹੀਂ, ਤਾਂ ਹੀ ਤਾਂ ਦਸ ਹਜ਼ਾਰ ਦਿੰਦਾ ਸੀ।
ਲਿਖਤੀ ਸਾਰਾ।
ਵੀ ਤੈਨੂੰ ਦੱਸਦਾ ਬੱਕਰੀ ਗੱਭਣ ਬੱਕਰੀ ਗੱਭਣ।
ਆ ਵੀ ਇੱਕ ਸੌਦਾ ਇਹ ਹੋਇਆ surewala bakramandi ਤੇ, ਤੇ ਇੱਕ ਆਹ ਬੱਕਰੀ ਆ ਜਿਹੜੀ ਇਹ ਵਿਕੀ ਆ ਦਸ ਹਜ਼ਾਰ ਦੀ, ਸਾਢੇ ਦਸ ਦੀ। ਸਵੇਰ ਸਵੇਰ ਦੋ ਸੌਦੇ ਹੋਏ ਆ, ਅਸੀਂ ਸਿਰੇ ਚੜਾਏ ਆ ਇਹ। ਤੇ ਇਹ ਬੱਕਰੀ ਕੇਵਲ ਨੂੰ ਦਵਾਤੀ ਆ, ਗੁਰੂ ਕੇ ਕੋਠੇ ਵਾਲੇ ਨੂੰ। ਤੇ ਸੀ ਜਥੇਦਾਰ ਜੀ ਕੋਲੇ। ਜਥੇਦਾਰ ਜੀ, ਆਪਣਾ ਪਿੰਡ ਕਿਹੜਾ ਜੀ? ਜੈਤੋ ਤੋਂ ਆਏ ਸੀ ਬਾਬਾ ਜੀ ਇਹ। ਤੇ ਆਪਾਂ ਇੱਜ਼ਤ ਮਾਣ ਨਾਲ ਹੀ ਬਾਬੇ ਨੇ ਬੱਕਰੀ ਆਪਾਂ ਨੂੰ ਵਧੀਆ ਸਹੀ ਢੰਗ ਨਾਲ ਵੇਚਤੀ ਆ ਤੇ ਆਪਾਂ ਕੇਵਲ ਨੂੰ ਦਵਾਤੀ ਆ।
ਉਹ ਅਮੀਨ ਮੇਰੇ ਕੋਲ ਆ
ਬਹੁਤ ਬਹੁਤ ਧੰਨਵਾਦ ਬਾਬਾ ਜੀ। ਤੇ ਤੀਜੀ ਵਾਰੀ ਵੇਖੀ ਆ, ਵੇਖਣ ਨੂੰ ਲਿੱਸੀ ਜੀ ਲੱਗਦੀ ਆ ਨੂਰਦੀਨ ਨੂੰ, ਇਹ ਦਵਾਤੀ ਆ ਆਪਾਂ ਪੰਜ ਸੌ ਨਫੇ ਨਾਲ।
ਕਿਆ
ਇਹ ਮੈਨੂੰ ਇਹ ਮੈਨੂੰ ਇਹ ਮੈਨੂੰ ਇਹ ਨਾ
ਸੇਡੇ ਵਾਲਾ ਮੰਡੀ ਤੇ ਬਾਈ ਕਿੰਨੇ ਨਫੇ ਨਾਲ ਦੇਤੀ ਆ?
ਚਾਰ ਸੌ ਨਫਾ ਆਇਆ ਫਿਰ ਬਾਈ।
ਚਾਰ ਸੌ ਨਫਾ ਆਇਆ ਤਾਂ ਹੈ ਨਾ।
ਆਇਆ ਤਾਂ ਹੈ ਨਾ
ਤੈਨੂੰ ਆਖਿਆ ਸੀ ਨਾ ਵੀ ਤੈਨੂੰ ਦਵਾਉਣ ਜਾਣਦੇ ਤੇ ਵੇਚਣ ਵੀ ਜਾਣਦੇ ਆ।
ਬਾਈ ਇੱਕ ਮਿੰਟ ਭੋਵੇਂ, ਇਹਨੇ ਬੱਕਰੀਆਂ ਤੁਹਾਡੇ ਕੋਲੇ ਲਈਆਂ ਸੀ ਨਾ ਸੱਤ ਹਜ਼ਾਰ ਦੀਆਂ, ਇਹਦਾ ਮੇਰੇ ਕੋਲੇ ਨੰਬਰ ਸੀਗਾ, ਸਮਝ ਗਿਆ?
ਉਹ ਸੱਤ ਹਜ਼ਾਰ ਚਾਰ ਸੌ
ਇਹਨੂੰ ਨਫਾ ਦੇ ਕੇ ਮੈਂ ਇਹਤੋਂ ਲਈਆਂ ਬੱਕਰੀਆਂ। ਇਹ ਬ- ਇਹ ਮੂੰਹ ਇਹਦਾ ਕਰਿਆ ਪਿਆ ਜਿਵੇਂ ਪਿਲਿਆ ਪਿਆ ਆਲੂ ਹੁੰਦਾ। ਮੈਂ ਤੂੰ ਡਾ ਮੈਂ ਤੂੰ ਡਰਦਾ
ਹੋ ਸੋ ਕੇ ਜਾਂਦਾ ਸੀ।
ਚਲੋ ਹੋ ਗਿਆ ਕੁਛ ਨਿਬੜਿਆ ਪਰੇ।
ਮੈਂ ਮਰਾਸੀ ਦਾ
ਹੁਣ ਤੇਰਾਂ ਸੌ ਰੁਪਏ ਰਹਿ ਗਿਆ ਤੇਰਾ, ਤੇਰਾਂ ਸੌ ਰਹਿ ਗਿਆ।
ਮਾਰੂੰਗਾ।
ਹਾਂ, ਛੇ ਹਜ਼ਾਰ।
ਉਹੀ ਬੱਕਰਾ ਇਹ। ਮੈਂ ਤਾਂ ਘੱਟ ਮੰਗੇ ਸੌ ਦੀ ਪੈਸੇ ਜਿੰਨਾ ਸਾਢੇ ਛੇ ਦਾ ਕਿਹਾ ਖਨ ਛੇ ਦਾ।
ਆ ਗਿਆ ਜੀ, ਆ ਗਿਆ।
ਬਾਲੂ ਆਜਾ ਕੋਲੇ, ਇਧਰ ਮੂੰਹ ਚੱਕ ਲੈ ਹੁਣ।
ਆਜੋ ਆਜੋ।
ਦੋਵਾਂ ਦਾ ਕੀ ਮੰਗਿਆ?
ਮੈਂ ਦੋਨਾਂ ਦਾ ਬਾਰਾਂ ਹਜ਼ਾਰ ਹੀ ਕਿਹਾ ਇਹਨੂੰ ਮੈਂ।
ਲਓ ਵੀ ਬਾਈ ਚਰਨੇ ਕੋਲੇ ਦੋ ਬੱਕਰੇ ਆ, ਤੁਹਾਨੂੰ ਬੱਕਰੇ ਵੀ ਵਿਖਾਵਾਂਗੇ। ਤੇ ਬਾਰਾਂ ਹਜ਼ਾਰ ਪੱਠ ਬੱਕਰਾ, ਪੱਠ ਬੱਕਰਾ ਬਾਰਾਂ ਹਜ਼ਾਰ ਰੁਪਏ ਮੰਗਿਆ ਜੋੜੇ ਦਾ।
ਇਹ ਪੱਠ
ਬਾਈ ਜੀ ਕੀ ਲਾਇਆ ਕਿਸੇ ਨੇ?
ਅੱਠ ਹਜ਼ਾਰ ਲੱਗੇ।
ਆਪਣਾ ਕਿਹੜਾ ਪਿੰਡ ਆ ਬਾਈ?
ਬੰਬੀਆ।
ਬੰਬੀ ਆ। ਠੀਕ ਆ ਜੀ। ਕੱਢੋ ਹੱਥ ਬਾਹਰ।
ਸੱਟ ਮਾਰਦਾ ਨਾ ਪੀੜ ਦੇ ਝੱਲੇ ਨਾਲ ਲਾ ਦੇਣਾ। ਚੱਲੂਗਾ ਚੱਲੂਗਾ। ਨਹੀਂ ਐ ਨਾ ਫਿਰ
ਰੋਟੀ ਇਹਦੇ ਚ ਛੱਡ ਕੇ ਇਹਨੂੰ ਦਿਓ, ਇਹਨੇ ਵੀ ਗਾਂਹ ਵੇਚਣੇ ਆ।
ਨੌ ਹਜ਼ਾਰ ਦੀ।
ਨਹੀਂ, ਛੇ ਹਜ਼ਾਰ ਦਾ ਬੱਕਰਾ ਚੱਲਿਆ ਕਰਦਾ, ਮੈਂ ਤਾਂ ਵਹੀ ਉਹਨੇ ਮੰਗੇ।
ਉਹ ਮੈਂ ਤੇਰੀ ਗੱਲ ਮੰਨਦਾ,
ਹਾਂ, ਨਹੀਂ ਨਹੀਂ, ਉੱਥੇ
ਪੁੱਛਿਆ ਵੇ
ਮੈਂ ਜਿਹੜੀ ਮੈਂ ਤੇਰੀ ਗੱਲ ਮੰਨਦਾ, ਚੱਲਿਆ ਬੱਚਾ ਬਹੁਤ ਚੰਗਾ, ਸਿੰਗੀ ਸੁੰਗੀ ਸਾਰਾ ਕੰਨ ਕੁੰਨ ਬਹੁਤ ਚੰਗਾ ਬੱਚੇ ਦੇ।
ਤੁਹਾਡੇ ਕੋਲੋਂ ਹੀ ਗਿਆ, ਨਾਲੇ ਕੋਈ ਹੋਰ ਨਹੀਂ ਗਿਆ।
ਮੈਂ ਸਾਡੇ ਕੋਲੋਂ ਗਿਆ ਤੇ ਤੂੰ ਲੈਣ ਦੇਣ ਚ ਬਟਾਇਆ ਸਾਨੂੰ।
ਆਪਾਂ ਰੱਖਣਾ ਨਹੀਂ ਨਾ ਅੰਕਲ ਜੀ।
ਨਹੀਂ, ਉਹ ਤਾਂ ਗੱਲ ਤੇਰੀ ਠੀਕ ਆ।
ਹਾਂ, ਆਪਾਂ ਤਾਂ ਵਢਾਉਣਾ ਨਾਲ ਦੀ।
ਨਹੀਂ, ਆਪਣੇ ਚੱਲਣਾ ਨਹੀਂ।
ਮੈਂ ਕਿੰਨੇ ਕਹਤਾ
ਕੋਈ ਨਹੀਂ, ਖੱਬਾ ਸੱਜਾ ਕਰ ਲੈਨੇ ਆ।
ਮੈਂ ਤੈਨੂੰ ਕਿਹਾ ਵੀ ਬਾਰਾਂ ਮੰਗਿਆ, ਸਾਢੇ ਗਿਆਰਾਂ ਦੇ।
ਬਲ ਜਾ ਲਿਖਾਈ ਵੀ ਕਰਾ ਦੇਣੇ, ਜਾ ਜਾਓ ਜਾਓ ਲਿਖਾਈ ਵੀ
ਚੱਲ ਲੇਖਾ ਹੀ ਕਰਾ ਦੇ, ਜਾ ਜਾ ਲੇਖਾ ਹੀ ਕਰਾ ਦੇ।
ਨਹੀਂ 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 ਨਹੀਂ, ਮੈਂ ਤਾਂ ਪੈਸੇ ਉਹਨੂੰ
ਕਰਾ ਬਸ ਜਾ ਜਾ ਪੈਸੇ ਕੱਢ ਲਿਆ।
ਸਾਢੇ ਨੌ ਦਾ ਦੇ ਯਾਰ ਜੋੜਾ,
ਉਹ ਨਹੀਂ ਫਰਕ, ਬੜਾ ਫਰਕ ਆ।
ਦੱਸ ਦਿਓ ਗੱਲ ਲਿਖਾਈ ਤੇਰੀ ਐ, ਨਿਬੜ ਗਿਆ ਕੰਮ ਬਸ।
ਉਹ ਨਹੀਂ ਯਾਰ, ਪਤਾ ਕਿਉਂ?
ਹੁਣ ਨੀ ਮੈਂ ਬੋਲਦਾ
ਨਹੀਂ ਨਹੀਂ
ਜੈ ਜਾ ਕੰਮ
ਜਮਾ, ਹੁਣ ਤਾਂ ਮੈਂ ਕਸਰ ਛੱਡੀ ਨਹੀਂ ਕੋਈ ਯਾਰ। ਉਹ ਬੰਦੇ
ਨਹੀਂ, ਮੈਂ ਕਿਹਾ ਨਹੀਂ, ਮੈਂ ਕਿਹਾ ਕਿੰਨੇ ਥਾਂ ਕੰਮ ਹੋ ਗਿਆ ਹੁਣ ਫੜ।
ਆਪੋ ਆਪਣੀ ਲਿਖਾਈ ਆ। ਫੜੋ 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 ਫੜੋ, ਆਪੋ ਆਪਣੀ ਲਿਖਾਈ ਚੱਕੋ।
ਚੱਕ ਲੈ, ਜਾ ਲਿਖ ਲੈ, ਹੋ ਗਿਆ, ਲਿਖ ਲੈ।
ਇਹਦਾ ਸੌਦਾ ਹੋ ਗਿਆ ਪੂਰੇ ਦਸ ਦਾ, ਆਪੋ ਆਪਣੀ ਲਿਖਾਈ। ਤੇ ਆਹ ਬੱਕਰਾ ਤੇ ਉਹ ਪੱਠ ਮੱਖੀ ਚੀਨੀ।
ਦਸ ਦੀ ਹੋ ਗਈ ਲਿਖਾਈ, ਤੂੰ ਕਰ ਦੇ ਜਾ ਬਸ।
ਨਾ ਨਾ ਨਾ,
ਚੱਲ ਚੱਲ
ਚੱਲ
ਨਹੀਂ ਨਹੀਂ, ਮੈਂ ਪਹਿਲੇ
ਦੇਖਿਆ
ਉਹ ਜਾ ਯਾਰ, ਹੋ ਗਿਆ ਬਸ, ਚੱਲੇ ਫੜ।
ਮੈਂ ਨਹੀਂ ਨਹੀਂ ਨਹੀਂ, ਮੈਂ ਕਿਹਾ ਯਾਰ ਨਹੀਂ ਨਹੀਂ, ਚਾਰ ਸੌ ਰੁਪਏ
ਫੜ
ਉਹ ਫੜ ਲੈ
ਪੰਜ ਲਿਖਾਈ। ਨਹੀਂ ਨਹੀਂ
ਫੜ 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 ਲਿਆ, ਫੜ।
ਬਸ।
ਉਹ ਯਾਰ ਆਪੋ ਆਪਣੀ ਚ ਕੀਤਾ ਸੀ, ਹੁਣ ਜਾਣ ਦਿਓ ਆਪੋ ਆਪਣੀ ਯਾਰ।
ਓ ਜਾਨ ਦੇ।
ਉਹ ਗਰੀਬ ਬੰਦਾ, ਉਹ ਦੇ ਦੇ ਯਾਰ, ਕੋਈ ਨਹੀਂ,
ਓ ਓ ਜਾ ਯਾਰ, ਦੋ
ਨਹੀਂ, ਮੈਂ ਕਿਹਾ ਚਾਰ ਸੌ ਰੁਪਏ ਮੈਂ
ਉਹ ਦੇ ਦੇ।
ਸੌ ਨਾਲ ਮਰਦਾ।
ਉਹ ਚੱਲ ਤੂੰ ਤਿੰਨ ਸੌ ਦੇ ਦੀ, ਸੌ ਇਹ ਦੇ ਦੇਣਗੇ ਯਾਰ।
ਉੱਥੇ ਵੀ ਇਹੀ ਗੱਲ ਸੀ, ਪਰ ਮੈਂ
ਲੈ ਲੈ
ਉਹ ਨਹੀਂ ਨਹੀਂ ਯਾਰ, ਫੜ ਲੈ ਜਾਣੇ ਨਹੀਂ, ਉਹ ਤੂੰ ਲਿਖਾ ਲੈ ਯਾਰ, ਚੁੱਪ ਕਰ।
ਨਹੀਂ ਜਾਣਾ।
ਲਿਖ ਵੀ ਬੱਕਰੇ ਲਿਖੋ ਪਹਿਲਾਂ ਤਾਂ ਤੁਸੀਂ, ਜਾਨਵਰ ਲਿਖੋ,
ਪਾਈ ਜਾਂਦੇ ਰੌਲਾ ਯਾਰ, ਲਿਖਦੇ ਇਹਨੂੰ ਕੀ ਕਹਿਣਾ ਚਾਹੁੰਦੇ ਨੂੰ ਧੱਕੇ ਤੂੰ।
ਲਿਖੋ ਲਿਖੋ ਲਿਖੋ। ਫੈਸਲਾ ਤਾਂ ਅਸੀਂ ਕਰਾ ਦਿਆਂਗੇ, ਫੈਸਲਾ ਨਹੀਂ ਅਸੀਂ ਅੜਨ ਦਿੰਦੇ। ਲਓ ਵੀ ਸਿਰੇ ਚੜ ਗਿਆ ਸੌਦਾ ਦੋ ਨਗਾਂ ਦਾ। ਤੇ ਬਾਈ ਚਰਨੇ ਕੋਲੇ ਸੀ ਦੋਵੇਂ ਨਗ ਇਹ। ਤੇ ਆਪਣਾ ਕਿਹੜਾ ਅੰਕਲ ਪਿੰਡ ਆ?
ਬਾਜਾ ਖਾਨਾ।
ਬਾਜਾ ਖਾਨਾ। ਇਹਨਾਂ ਨੂੰ ਦਵਾ ਤੇ ਆ ਜੋੜਾ ਬਈ।
ਪਹਿਲਾਂ ਸੌਦਾ ਹੋਇਆ ਹੀ ਸੀਗਾ, ਸਿਰੇ ਲੱਗਿਆ ਸੀਗਾ ਤੇ ਪਰ ਥੋੜਾ ਜਿਹਾ ਫਰਕ ਰਹਿ ਗਿਆ ਸੀ, ਉਹ ਵੀ ਕੱਢਤਾ ਹੁਣ। ਦਿਓ ਪੈਸੇ। ਆਈ ਰਾਓ ਸਾਹਮਣੇ।
ਉਹ ਕਹਤਾ
ਦੁਬਾਰਾ ਗਿਣ ਲਾ। ਦਿਓ ਪੈਸੇ। ਲਓ ਜੀ ਮਹਾਰਾਜ ਜੀ, ਆਹ ਬੱਕਰੇ ਦਾ ਸੌਦਾ ਚੱਲੀ ਜਾਂਦਾ। ਗਿਣਦੇ ਵੀ ਪੈਸੇ।
ਹਾਂਜੀ, ਗਿਣਦੇ ਦਸ ਹਜ਼ਾਰ ਦੇਖੀ ਜਾਊ।
ਉਹ ਦਸ ਹੀ ਗਏ, ਉਹ ਦਸ ਹੀ
ਦੇ ਦਸ ਨੋਟ ਹੀ ਦੇ ਤੂੰ ਯਾਰ।
ਗਿਣਦੇ ਦਸ ਨੋਟ ਉਹਨੇ ਕਿਹਾ ਚੱਕ।
ਕਿੰਨੇ ਪੰਜ ਦਾ ਨਹੀਂ।
ਲੈ ਫਿਰ ਕੀ?
ਕਹੇ ਤੇ ਉਹਨੇ
ਦਸ ਨੋਟ
ਕੀ ਕਿਹਾ?
ਚੌੜ ਸਮਝ ਲੈ ਭਾਵੇਂ ਕਿਵੇਂ ਜੇ ਉਹਨੇ ਅੱਠ ਕਹੇ ਤਾਂ ਅੱਠ ਦਾ ਹੀ ਹੋਊਗਾ।
ਉਹਨੇ ਦਸ ਕਿਹਾ, ਤੂੰ ਦਸ ਨੋਟ।
ਨਹੀਂ, ਇਹ ਤਾਂ ਨਹੀਂ ਹੁਣ ਉਹ ਤਾਂ ਆਖ ਦੂਗਾ ਦਸ ਦਾ ਹੋਊਗਾ, ਫਿਰ ਦਸ ਦਾ ਕਿਵੇਂ ਹੋ ਜਾਊਗਾ? ਜਿੰਨੇ ਪੈਸਿਆਂ ਦਾ ਬੱਕਰਾ ਉਹਨੇ ਦਾ ਦੇ।
ਬੰਗਾਲੀ।
ਉਹ ਪਚਵੰਜਾ ਸੌ ਦਾ।
ਇੱਕ ਨੋਟ ਹੋਰ ਕੱਢ ਯਾਰ, ਪਚਵੰਜਾ ਸੌ ਦਾ ਪਾ।
ਕਹਿਦਾ ਮੈਂ ਉਹ ਪਚਵੰਜਾ ਸੌ ਦਾ, ਸਾਢੇ ਪੰਜ ਦਾ।
ਦੇ। ਹੁਣ ਕੀ ਕਸਰ ਰਹਿ ਗਈ?
ਵਾਵਾ ਕਸਰ ਹੈ ਬੱਕਰਾ ਭੈਣਾ ਦਾ।
ਕੀ ਕਸਰ ਆ? ਕਸਰ ਕੱਢ ਕਸਰ ਕੱਢ ਕੇ ਦੱਸ ਦੇ।
ਸਾਡੇ ਪੈਣ ਦਾ ਜੀ ਮਰਜ਼ੀ ਦੇ ਦੇ।
ਜਾ ਲਿਖਾਈ ਵੀ ਇਹ ਕਰਾ ਦੂਗਾ ਯਾਰ।
ਲਿਖਾਈ ਦਾ ਕੀ ਅਸੀਂ ਲਿਖਾ ਦੇਂਗੇ।
ਲੈ ਤੁਸੀਂ ਕਰਾ ਦਿਓ ਜੇ, ਸਾਢੇ ਪੰਜ ਦਾ ਹੋ ਗਿਆ।
ਚੰਗਾ।
ਹਾਂ,
ਗਿਣੋ ਪੈਸੇ ਕਿਨਾ ਲੈ ਅੱਠ ਫੜਾਵੇ ਅਸੀਂ।
ਉਹਨੂੰ ਵੀ ਯਾਰ ਕੁਛ ਬਚੇ ਚਾਰ ਰੁਪਈਏ ਰੋਟੀ।
ਉਹਦਾ ਕਹਿੰਦੇ ਚੱਲ ਠੀਕ ਹੈ, ਬਹੁਤ ਵਧੀਆ ਨੋਟ ਹੈ। ਕੱਲਾ ਨੋਟ ਵੇਖ ਕੇ ਕਹਿੰਦਾ ਲੈ ਫੜ ਦੇਣਾ ਦਾ।
ਐਵੇਂ ਬੁੱਕੀ ਜਾਊਗਾ ਘਰੇ, ਕੀ ਫਾਇਦਾ?
ਛੇ ਦਾ ਪੂਰੇ ਦਾ ਹੋ ਗਿਆ।
ਜਦੋਂ ਇੰਨੇ ਦਿਨ ਬੁੱਕ ਗਿਆ, ਅੱਜ ਬੁੱਕ ਨੂੰ ਦੋ ਦਿਨ ਫੇਰ ਕੀ।
ਉਹ ਦਿਓ ਯਾਰ ਐ ਹੁਣ ਕਾਹਦੇ ਵਾਲੇ
ਆਪਾਂ ਤਾਂ ਹੁਣ ਕਰਤਾ ਹੁਣ।
ਛੇ ਦਾ ਲਾ
ਜੈ ਜਾ ਹੁਣ ਤਾਂ।
ਉਹਦਾ ਮੈਂ ਪਹਿਲਾਂ ਹੀ ਕਹੀ ਗਿਆ, ਮੈਂ ਕਿਹਾ ਛੇ ਦਾ ਹੋਊਗਾ।
ਚਾਰ ਰੁਪਏ ਛੱਡਣਾ ਫੇਰ ਹੀ ਹੈ।
ਹਨਾ। ਲਓ ਵੀ ਆਹ ਬੱਚੇ ਦਾ ਸੌਦਾ ਹੁੰਦਾ ਪੱਠ ਦਾ। ਕਿਹੜੇ ਪਿੰਡੋਂ ਆਏ ਬਾਈ? ਝੱਖੜ ਵਾਲੇ ਤੋਂ। ਤੇ ਇਹ ਬਾਜੇ ਖਾਨੇ ਤੋਂ ਆ ਬਾਪੂ।
ਮਹਾਰਾਜ ਕੇ ਕਰਾਂ ਹੈ ਆਹੋ ਮਹਾਰਾਜ।
ਦੱਸੀ ਦੱਸੀ ਪੈਸੇ ਕਿੰਨੇ ਇਹਦੇ? ਨਹੀਂ, ਧੱਕਾ ਛੇ ਹਜ਼ਾਰ ਮੰਗਦਾ ਬਈ।
ਉਹ ਤੂੰ ਕਰ।
ਸਾਈ ਕੱਢ, ਸਾਈ ਕੱਢ, ਤੈਨੂੰ ਜਮਾਂ ਜਾਇਰ ਲੈ ਕੇ ਦਊਂ।
ਕੀ ਲਾਉਨੇ ਹੋ?
ਆਇਓ ਮੰਡੀ ਬਣਾ ਦੇਣੀ ਹੈ। ਲਓ ਵੀ ਆਹ ਚਾਰ ਜਾਨਵਰ ਆ। ਖੱਸੀ ਤਾਂ ਨਹੀਂ ਇਹ ਦੂਜੇ? ਇੱਕ ਖੱਸੀ ਆ, ਆਹ ਕਾਲਾ ਖੱਸੀ ਆ ਤੇ ਤਿੰਨ ਦੂਜੇ ਆ।
ਆ
ਪੇਟੀਆਂ ਹੀ ਪਾ ਲੀਆਂ।
ਹੂੰ ਬੋਲੋ ਬਈ ਚਾਰਾਂ ਦਾ ਕੀ ਮੁੱਲ ਆ?
ਕਿੱਧਰ ਗਿਆ ਬਾਈ? ਆ ਜਾਓ ਆ ਜਾਓ, ਦੱਸੋ ਜੀ। ਲਾ
ਕਿਹੜੇ ਪਿੰਡੋਂ ਆਏ ਬਾਈ? ਨਿਆਮੀ ਵਾਲੇ ਤੋਂ। ਤੇ ਕੀ ਮੁੱਲ ਮੰਗਿਆ ਚਾਰਾਂ ਬੱਕਰਿਆਂ ਦਾ?
ਸੱਠ ਹਜ਼ਾਰ।
ਮੰਗਣ ਤਾਂ ਹੁਣ ਲੱਖ ਮੰਗ ਲੈ, ਕਿਹੜਾ ਗੁੱਸਾ।
ਸੱਠ ਹਜ਼ਾਰ।
ਹੱਸ ਪਿਆ ਹੁਣ।
ਕੋਈ ਨਹੀਂ ਕਰੀ।
ਚੱਲ ਵੀ ਕਰਿਆ।
ਕੀ ਲਾਇਆ ਕਾਲੇ?
ਮੈਂ ਤਾਂ ਕੁਛ ਨਹੀਂ ਲਾਇਆ।
ਮੰਗਿਆ ਕੀ ਆ ਵੇ ਆ
ਮੰਗਦਾ ਸੱਠ। ਇੱਧਰ ਆ ਜਾ, ਬੱਕਰਾ ਫੜਾ ਕੇ ਇੱਧਰ ਆ ਜਾ ਗੋਪੀ।
ਢੇਰੀਆਂ ਦੋ ਕਰਨੀਆਂ ਪੈਣੀਆਂ ਮੈਨੂੰ ਲੱਗਦੀਆਂ।
ਜਿਆਦੀਆਂ।
ਇਹ ਗਾਂ ਕਰ
ਢਿੱਡ ਵਾਲੇ ਵੱਡੇ ਕਰੇ ਤੂੰ।
ਚਾਰ ਆ, ਚਾਰ ਹੈ।
ਵਜਨ ਘੱਟ ਆ, ਪੇਟ ਭਾਰੇ ਆ।
ਸੱਤ ਹਜ਼ਾਰ।
ਦੇਣੇ ਕਿੰਨੇ ਦੇ?
ਤੂੰ ਦੱਸ ਕਿੰਨੇ ਦੇ ਲੈਣੇ ਆ?
ਵਜਨ ਚ ਜਾਣੇ ਆ ਇਹ, ਜਿੱਥੋਂ ਮਰਜ਼ੀ ਵੇਚ ਲਓ, ਅੱਜ ਵੇਚ ਲਓ ਭਾਵੇਂ।
ਯਾਰ ਇਹਨਾਂ ਨੂੰ ਤੈਨੂੰ ਵੀਹ ਹਜ਼ਾਰ ਮਿਲ ਜਾਣਗੇ।
ਆਹੋ।
ਤੁਹਾਨੂੰ ਸਾਰਾ ਪਤਾ ਨਾ, ਉਹਨੂੰ ਪੁੱਛੋ ਨਾ ਆਪਾਂ ਨੂੰ ਪੁੱਛੋ, ਕੰਮ ਨਿਬੇੜੋ। ਨਹੀਂ ਕੋਈ ਹੋਰ ਬੰਦਾ ਕੋਈ ਲੱਗੇ।
ਆਹ ਫੜ, ਮੈਂ ਤਾਂ ਇੱਕ ਹੀ ਗੱਲ ਕਰੀ ਨਾ, ਫੜ ਪੈਂਤੀ ਹਜ਼ਾਰ ਦੇ ਬੱਕਰੇ।
ਨਹੀਂ ਮਾਰੇ
ਨਹੀਂ ਤੂੰ ਤੈਨੇ ਕਿਹਾ।
ਓਏ ਫਿਰ
ਨਹੀਂ, ਮੈਂ ਤੈਨੂੰ ਗਲਤ ਨਹੀਂ ਆਖਿਆ ਤੈਨੂੰ।
ਇੱਕ ਵੱਡਾ, ਤਿੰਨ ਛੋਟੇ ਆ।
ਆ ਪੇਟ ਹੀ ਆ ਭਾਰੇ।
ਬੋਲ ਕੇ ਮੋੜੀ ਸਾਈ।
ਬੋਲ ਕੇ ਮੋੜ ਮੇਰਾ।
ਨਹੀਂ ਨਹੀਂ ਵੀਰੇ ਯਾਰ, ਨਹੀਂ।
ਲਾਸਟ ਕਹਿ ਕੇ ਮੋੜ।
ਨਹੀਂ, ਲਾਸਟ ਤੇ ਸੌਦਾ ਕਿਹੜਾ ਲੱਗਿਆ, ਬੜਾ ਫਰਕ ਹੈ।
ਬਾਈ ਮੰਗੇ ਨਾ ਤਾਂ ਨਹੀਂ ਮਿਲਦੇ।
ਹਾਂ,
ਕੁਛ ਕਰਨਾ ਹੀ ਪੈਣਾਗਾ ਬਾਈ।
ਮੰਗਿਆ ਨਾ ਕੁਛ ਨਹੀਂ ਹੋਣਾ।
ਕੁਛ ਤਾਂ ਕਰਨਾ ਪਊਗਾ।
ਹਜ਼ਾਰ ਹਜ਼ਾਰ ਨਹੀਂ ਘੱਟ ਦੇ ਦੇ।
ਚਾਰ ਹਜ਼ਾਰ ਘਟ ਗਿਆ, ਪਚਵੰਜਾ ਰਹਿ ਗਿਆ। ਐ ਬੋਲ।
ਚੱਲ ਬਸ।
ਹਾਂ ਬਸ।
ਇੱਥੇ ਬੰਦ ਹੋਇਆ।
ਦੇਣੇ ਕਿੰਨੇ ਦੇ ਲਾਸਟ ਇੱਕ ਦਾ?
ਉਹੀ ਗੱਲ ਯਾਰ, ਜਿਹਨੇ ਪੈਂਹਠ ਹਜ਼ਾਰ ਦੇ ਆ ਬਸ। ਚੱਲ ਤੂੰ ਚੱਲ ਜਿਵੇਂ ਤੇਰੇ ਮਗਰ ਤੂੰ।
ਮੈਂ ਕਹਿੰਦਾ
ਵਪਾਰੀ ਵਾਲੀ ਗੱਲ ਨਾ ਕਰ, ਤੇਰੇ ਨਾਲ ਲਿਆ ਜਾ। ਤੂੰ ਦੱਸ ਕਿੰਨੇ ਤੂੰ ਦੇਣ ਵਾਲੀ ਗੱਲ ਨਾ ਕਰ, ਲੈਣ ਵਾਲੀ ਗੱਲ ਕਰ।
ਯਾਰ ਕੋ ਰਾਹ ਪਾ ਯਾਰ ਬਾਈ।
ਬੋਲ ਕਾਲੇ ਯਾਰ।
ਤੂੰ ਦੱਸ ਲੈਣੇ ਕਿੰਨੇ।
ਮੋਹ ਕੱਢ ਦੇ ਤੂੰ, ਖੁੱਲ ਕੇ ਦੱਸ ਦੇ।
ਖੁੱਲ ਕੇ ਜੇ।
ਚਾਲੀ ਦੇ ਦੇ ਯਾਰ।
ਲੈ ਫੜ ਚਾਲੀ।
ਨਹੀਂ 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 ਨਹੀਂ।
ਚੱਲ ਲਿਖਾਈ ਵੀ ਉਹ ਤੋਂ ਕਰਾਵਾਂਗੇ।
ਲਿਖਾਈ ਤਾਂ
ਆ ਕਿੰਨੇ ਕੁ ਦਾ? ਛੇ ਹਜ਼ਾਰ ਦਾ ਮੇਮਣਾ।
ਚਾਰਾਂ ਦੇ।
ਉਹ ਤਾਂ ਦਿਸੀ ਜਾਂਦੇ ਆ।
ਆ ਕੀ ਹੈ?
ਆਈ ਕਿਤੇ ਕਿਤੇ ਉੱਤਰ ਪ੍ਰਦੇਸ਼ ਹੈ।
ਪੰਜਾਹ ਦੀ ਜਾਗ ਛੱਡ ਦੇ, ਥੱਲੇ ਆ ਜਾ।
ਓਏ ਚਾਰਾਂ ਦੀ ਲਿਖਾਈ ਮੈਂ ਕਰਾਉਂ।
ਲੈ।
ਠੀਕ ਹੈ।
ਚੱਲ ਲਿਖਾਈ ਕਰਾ ਦਿਓ ਜੀ।
ਚਾਰਾਂ ਦੀ ਲਿਖਾਈ ਮੈਂ ਕਰਾਉਂਗਾ।
ਕਿੰਨੇ ਚ?
ਪਚਵੰਜਾ ਚ।
ਤੂੰ ਘਟਦਾ ਨਹੀਂਗਾ।
ਲਿਖਾਈ ਕਰਾ ਦੂੰਗਾ, ਤੂੰ ਲਿਖਾਈ।
ਉਦੋਂ ਚਾਰ ਸੌ ਕੋਈ ਨੀ ਤੈਨੂੰ।
ਚੱਲ ਉਹਦਾ ਪਤਾ ਕੀ ਆ,
ਘੱਟ ਨਹੀਂ ਵੇਚ।
ਇੱਥੇ ਕਰੋ ਇਹਨਾਂ ਨੂੰ।
ਬੋਲ।
ਤਿੰਨਾਂ ਦਾ ਜਾਇਜ਼।
ਕਰ ਲੋ ਰਹਿ ਕਰ ਲੋ ਜਿਹੜੀ ਗੱਲ। ਹਾਂ ਮੇਰੀ ਗੱਲ ਸੁਣ ਲੈ, ਜਿਹੜੀ ਗੱਲ ਹੁਣ ਕਰਤੀ ਨਾ, ਹੁਣ ਭੱਜ ਨਾ।
ਕਰਾ ਲੈ ਮੈਂ ਆਪਦੇ।
ਤੂੰ ਆਪ ਨਹੀਂ ਆਖਿਆ ਲਿਖਾਈ ਮੈਂ ਕਰਾਉਂਗਾ।
ਜੇ ਸੌਦਾ ਉੱਥੇ ਹੋਊਗਾ ਫੇਰ ਕਰਾਂਗੇ ਨਾ ਸੌਦਾ।
ਇਹ ਗੱਲ ਨਹੀਂ ਹੁਣ। ਹਾਂ, ਚਾਰਾਂ ਦਾ ਹੀ।
ਉਹ ਕਾਲੇ
ਛੋਟ ਕਰ ਦਾਂਗੇ ਸੌ।
ਚੱਲ ਫਿਰ ਐਂ ਕਰ, ਚੱਲ ਬਈ ਸੋ ਨਿਹਾਲ। ਇਹ ਤਰਤਾਲੀ ਹਜ਼ਾਰ ਦੇ ਕਰਤੇ ਬਈ ਆਪਾਂ। ਹਾਂ, ਪੰਜ ਸੌ ਇਹਨੇ ਦੇਣਾ।
ਅੱਠ ਸੌ ਆਂਦਾ ਤੇਰਾ।
ਕਿਹੜਾ ਪਿੰਡ ਆ ਅੰਕਲ ਜੀ? ਅੰਕਲ ਜੀ ਕਿਹੜਾ ਪਿੰਡ ਆ?
ਨਿਆਮੀ ਵਾਲਾ ਜੀ।
ਠੀਕ ਆ ਜੀ, ਬਹੁਤ ਬਹੁਤ ਧੰਨਵਾਦ ਸਾਡਾ, ਤੁਸੀਂ ਇੱਜ਼ਤ ਮਾਣ ਰੱਖਿਆ। ਹਾਂਜੀ।
ਬਾਈ ਨੇ ਵਾਅਦਾ ਕੀਤਾ ਸੀ।
ਹਾਂਜੀ।
ਬਾਈ ਮੰਡੀ ਬੱਕਰੇ ਮੈਂ ਮੰਡੀ ਵੇਚ ਕੇ ਭੇਜੂ।
ਬਿਲਕੁਲ ਬਈ ਬਿਲਕੁਲ।
ਮੈਂ ਸੌਦੇ ਚ ਨਹੀਂ ਆਇਆ ਤੁਹਾਡੇ, ਮੈਂ ਪਾਸੇ ਰਿਹਾ, ਮੈਂ ਵੇਚਣ ਦੇ ਪਹਿਲਾਂ ਚਾਹ ਲੈ ਲਓ।
ਕੋਈ ਪੈਸਿਆਂ ਦੀ ਕੋਈ ਟੈਨਸ਼ਨ ਨਹੀਂ, ਮੰਨ ਲਓ ਵੀ ਜਿੱਥੇ ਮਰਜ਼ੀ। ਹੁਣ ਆਪਾਂ ਤਾਂ ਨਵੇੜਤਾ ਕੰਮ। ਲਓ ਯਾਰ, ਚਾਰ ਨਾ ਹੈਗਾ, ਤਰਤਾਲੀ ਹਜ਼ਾਰ ਦੇ ਦਵਾ ਤੇ।
ਇਹਦਾ ਨਿਬੜਿਆ ਨੇ ਬਣਾਏ।
ਕਿਹੜਾ ਸੌਦਾ ਹੋਇਆ ਬਈ?
ਅਸੀਂ ਮੰਡੀ ਦਾ ਨਾਮ ਬਣਾਉਣਾ, ਇਲਾਕੇ ਦਾ ਨਾਮ।
ਵਾਹ ਬਈ, ਆ ਹੋ ਗਿਆ ਇਹਦਾ?
ਹੋ ਗਿਆ ਜੀ।
ਕਿੰਨੇ ਚ ਹੋ ਗਿਆ?
ਪੈਂਹਠ ਸੌ ਦਾ।
ਵਾਹ।
ਉਹਨਾਂ ਨੂੰ ਵਧਾਈਆਂ, ਸਾਂਭੋ ਉਹਨੂੰ ਟਕਾ ਕੇ।
ਕਿਹੜੇ ਵੀਰ ਦੀ ਇਹ?
ਆ ਭਾਈ ਦੀ ਹੈ। ਬਾਈ ਨੇ ਰੁਪਈਆ ਵੀ ਚੰਗੇ
ਲਈ ਤੁਸੀਂ ਆ ਬਾਈ? ਕਿਹੜਾ ਪਿੰਡ ਆਪਣਾ? ਲਓ ਵੀ ਬਰਗਾੜੀ ਤੋਂ ਬਾਈ ਆਏ ਆ ਇਹ। ਤੇ ਆਪਣਾ ਕਿਹੜਾ ਪਿੰਡ ਆ ਵੀਰ ਜੀ?
ਮੱਲਾ।
ਮੱਲਾ। ਕਿੰਨੇ ਦੀ? ਪੈਂਹਠ ਸੌ ਦੀ ਦੇਤੀ। ਠੀਕ ਆ, ਪੈਸੇ ਦੇ ਦਿਓ ਬਾਈ ਸਾਹਮਣੇ ਆ ਕੇ ਇਧਰ। ਲਓ ਵੀ ਬਹੁਤ ਵਧੀਆ ਸੌਦਾ ਹੋਇਆ। ਉਧਰ ਹੋ ਜਾਓ ਬਾਈ ਜੀ।
ਪਰਚੀ ਪੁਰਚੀ ਤਾਂ ਤੇਰੀ ਆਪਦੀ ਹੈ ਨਾ?
ਆਪੋ ਆਪਣੀ ਹੁੰਦੀ ਹੈ ਪਰਚੀ ਦੋਵਾਂ ਦੀ।
ਪਰਚੀ ਹੈ ਨਾ।
ਨਾ ਨਾ, ਪਰਚੀ ਨਹੀਂ ਵੀਰੇ, ਮੈਂ ਆਪਾਂ ਕਟਾਉਣੀ ਯਾਰ।
ਸੌ ਤੇਰਾ ਪੈਣਾ, ਸੌ ਉਹਦਾ ਪੈਣਾ।
ਖੜੇ ਸੀ, ਕਹਿੰਦਾ ਨਹੀਂ ਮੈਂ ਦੇਣੀ ਪਰਚੀ।
ਹਾਂ ਬਾਈ, ਮੇਰੀ ਗੱਲ ਸੁਣ, ਰੋਟੀ, ਚਾਹ, ਪਾਣੀ ਸਾਰਾ ਕੁਝ ਇੱਥੇ ਮਿਲੂ।
ਯਾਰ ਬਾਈ, ਇੱਥੇ ਮੈਂ ਅੱਗੇ ਵੀ ਆਉਣਾ ਯਾਰ।
ਅੱਛਾ, ਅੱਗੇ ਵੀ ਆਉਂਦਾ ਬਾਈ ਨੂੰ ਪਤਾ।
ਗਿਣ ਪੈਸੇ।
ਆ ਜਾਓ ਦੀਪ।
ਹੋ ਗਈ?
ਹਾਂਜੀ, ਹੋ ਗਈ।
ਪਰਚੀ ਪੁਰਚੀ ਨਹੀਂ ਮੈਂ ਕਟਾਉਣੀ ਬਾਈ।
ਸੌ ਪੈਣਾ ਪਰਚੀ ਦਾ, ਕਿਹੜਾ ਕੋਈ ਲੱਖ ਪੈਣਾ ਯਾਰ। ਸੌ ਦੇਈ ਜਾਂਦਾ, ਸੌ ਤੂੰ ਦੇ ਦੇ।
ਤੂੰ ਆਪਦਾ ਦੇ ਦੇ।
ਹਾਂ, ਭਾ ਨਾ ਤੇਰੀ ਪੱਠ ਵਿਕ ਗਈ ਆ।
ਇਹ ਬਾਈ ਨੇ ਲਈ ਕਿੰਦੀ। ਰਵਿੰਦਰ। ਕੁਲਵਿੰਦਰ।
ਕਿਹੜਾ ਪਿੰਡ ਆ?
ਬਰਗਾੜੀ।
ਯਾਰ ਸੌ ਪਿੱਛੇ ਕੀ ਭੱਜਣਾ ਹੁੰਦਾ? ਨਹੀਂ ਨਹੀਂ, ਸੌ ਪਿੱਛੇ ਕੀ
ਬਾਈ, ਤੁਹਾਡਾ ਕੀ ਨਾਮ ਹੈ?
ਨਹੀਂ, ਮੈਂ ਲਿਆਂਦੀ
ਲਓ ਵੀ, ਪੈਂਹਠ ਸੌ ਦੀ ਆ ਪੱਠ ਵਿਕੀ ਆ, ਲਿਖਾਈ ਆਪੋ ਆਪਣੀ ਆ।
ਯਾਰ ਕਿਹਨੇ ਕੱਲ ਮੇਰੇ ਤੋਂ ਲਈ ਸੀ, ਇਹਨੂੰ ਮੈਂ ਕਿਹਾ ਆ ਜਾ।
ਲਓ ਵੀ, ਬਾਈ ਲੈ ਕੇ ਆਏ ਤਿੰਨ ਨਗ। ਕਿਹੜੇ ਪਿੰਡੋਂ ਲਿਆਂਦੇ ਜੀ?
ਜੰਡਾ ਵਾਲੇ ਤੋਂ।
ਜੰਡਾਂ ਵਾਲੇ ਤੋਂ, ਜਿਹੜਾ ਬਠਿੰਡੇ ਕੋਲੇ ਆ?
ਹਾਂਜੀ।
ਠੀਕ ਆ ਬਾਈ। ਲਓ ਬਈ, ਪੱਠਾਂ ਦੋਵੇਂ ਕਾਲੀਆਂ ਆ, ਕਾਲੀ ਤੇ ਲਾਲ। ਕੀ ਮੰਗਦੇ ਆ ਬਈ ਜੋੜੇ ਦਾ?
ਤੇਰਾਂ ਹਜ਼ਾਰ ਜੀ।
ਦੇਣੀਆਂ ਕਿੰਨੇ ਦੀਆਂ ਸਹੀ?
ਸਾਈ ਕੱਢ, ਸੌਦਾ ਸਿਰੇ ਚੜਾਈਏ।
ਸਾਈ ਕੱਢ ਤੂੰ।
ਬੋਲ ਬਈ।
ਕੱਢ ਲੈ ਇਹਨੂੰ ਵੀ ਖੋਲ।
ਆ ਜਾ ਬਾਈ, ਇੱਧਰ ਜੋਤ ਦੇ ਸਾਹਮਣੇ ਆ ਜਾ।
ਥੱਲੇ ਠੀਕ।
ਲੈ, ਅੱਠ ਦੀਆਂ ਹੋ ਗਈਆਂ ਦੋਵੇਂ।
ਸਹੀ
ਸਿੱਧਾ ਹੀ।
ਮਰਿਆ ਸਾਹਿਬ।
ਪੁੱਛਿਆ ਵੀ ਨਹੀਂ ਉਦੋਂ ਆਪਾਂ। ਦੇ ਹੁਣ ਉਹ ਸੱਤ ਦੀਆਂ ਨਾ ਸੀ।
ਮੈਂ ਸੱਤ ਹੀ ਆਖਿਆ ਸੀ। ਕੋਈ ਨਹੀਂ, ਹਜ਼ਾਰ ਪਾਤਾ ਉਹਨੇ, ਹਜ਼ਾਰ ਪਾ ਕੇ ਬੋਲਿਆ ਸਿੱਧਾ।
ਉਹ ਬੱਕਰੀ ਵੀ ਲਾਣੀ ਕੀ?
ਪੈਸੇ ਜੇਬ ਚ ਪਾ ਤੈਨੂੰ, ਉੱਤੋਂ ਪੈਸੇ ਹੋਰ ਦਿੰਨੇ ਆ ਅਸੀਂ।
ਨਹੀਂ ਨਹੀਂ, ਤੂੰ ਖੜੀ ਕਰਾ, ਮੈਨੂੰ ਬੱਕਰੀ ਲਓ।
ਦੱਸੀ ਢਿੱਡੋਂ ਦੱਸ ਫਿਰ ਕੀ ਆਣਾ।
ਕੋਈ ਨਹੀਂ, ਇਹ ਰੱਖ ਦੰਦੀ ਤਾਂ ਨਹੀਂ ਭਰਦੇ, ਬੋਲ ਦੱਸ ਦੇ ਤੂੰ।
ਕੋਈ ਨਹੀਂ, ਫਿਰ ਫੜ ਮੈਂ।
ਲਾ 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 ਲਾ, ਕੋਈ ਨਹੀਂ। ਲਓ ਵੀ, ਬਾਈ ਕੋਲੇ ਆ ਬੱਕਰੀ ਵੀ ਆ।
ਠੀਕ ਆ, ਪੱਕਾ? ਨਾ ਨਾ।
ਹਾਂ।
ਸਹੀ ਆ।
ਫੇਰ ਹੁਣ
ਯਾਰ ਉਹੀ ਗੱਲ ਤੋਂ ਅੜਦਾ ਫਿਰ ਤੂੰ ਦਿਲੋਂ ਦੱਸ ਦੇ ਕਿੱਥੋਂ ਦੇਣੀਆਂ। ਓਏ ਅੱਠ ਦੀਆਂ ਪੁੱਠਾਂ ਸਾਢੇ ਅੱਠ ਦੀਆਂ।
ਹੋਰ ਕਿੰਨੇ ਦੀਆਂ ਤੂੰ ਦੱਸ ਦੇ।
ਆਪੋ ਆਪਣੀ ਲਿਖਾਈ ਹੋ ਗਈ ਯਾਰ।
ਤੂੰ ਪਾ ਦੇ ਗੱਲ ਦਾ ਵਾ, ਗੱਲ ਨਿਬੜਦੀ ਆ।
ਆ ਦੱਸੇ ਦਾ ਸਹੀ
ਆਪੋ ਆਪਣੀ ਹੋ ਗਈ ਲਿਖਾਈ ਵੀ, ਪੰਜ ਸੌ ਸੌ ਦੋ ਸੌ ਰੁਪਏ ਗਿਆ।
ਗੋਪੀ
ਦੇਣੀ ਆ ਕਿੰਨੇ ਦੀ ਉਹ ਦੱਸ ਬਾਈ ਨੂੰ ਦੇ ਦੇ।
ਹਾਂ।
ਚਲੋ ਦੱਸ ਕਰ ਲਾਂਗੇ, ਹੋਰ ਕੋਈ ਨਹੀਂ।
ਯਾਰ ਯੂ ਨਹੀਂ ਸਹੀ, ਤੂੰ ਦੱਸ ਥੱਲੇ ਆ।
ਨਹੀਂ ਨਹੀਂ ਨਹੀਂ, ਦੱਸ।
ਜੇ ਤਾਂ ਵੇਚਣਾ ਹੈ ਤਾਂ ਸੌਦਾ ਅਸੀਂ ਪੂਰੇ ਪੈਸੇ ਲਾ ਕੇ ਪਿੱਛੇ ਹਟਾਂਗੇ।
ਫੇਰ ਨਾ ਐਨ ਕਲੇ ਲਾ।
ਹਾਂ, ਫੇਰ ਤੂੰ ਖੜਾ ਰਹੀਂ ਭਾਵੇਂ ਆਥਣ ਤਾਈਂ।
ਵੇਖੀ ਜਾਈ ਫਿਰ ਬੋਲੀ ਦੇ ਕੰਮ ਜਾਊਗਾ।
ਹਾਂ।
ਆਪਾਂ ਨੂੰ ਕਿਹੜਾ ਐ ਵੀ ਵੇਚ ਕੇ ਜਾਣੀ ਆ। ਉਹ ਫਿਰ ਦੱਸ ਦੇ ਕਿਲੋ ਫਿਰ ਕਿੰਨੇ ਦੀਆਂ ਦੇਣੀਆਂ ਫਿਰ, ਦਿਲੋਂ ਆਵਾਜ਼ ਦੇ ਦੇ ਦਿਲ ਤੋਂ।
ਦੱਸ ਦੇ, ਇੱਕ ਹੀ ਦੱਸ ਦੇ ਬਸ।
ਕਿਉਂ ਮੇਰਾ ਸੌ ਦਾ ਨੋਟ ਨਾ ਘੜੀ ਐਨ ਮੂੰਹ ਕਰਕੇ ਕਿਹਨਾਂ ਹੀ ਦੱਸ ਦੇ। ਮੈਂ ਤੈਨੂੰ ਦੱਸਤਾ।
ਸਾਢੇ ਅੱਠ ਤੈਨੂੰ ਤਰਦਾ ਦੇ ਦਿਆਂਗੇ, ਲਿਖਾਈ ਵੀ ਉਹਨੂੰ ਪਾਤੀ ਚਾਰ ਸੌ।
ਇਹ ਤਾਂ ਨੌ ਚ ਹੀ ਪੈ ਗਈ।
ਉਹ
ਉਹ ਨੌ ਕਰਦੇ ਲਿਖਾਈ ਆਪੋ ਆਪਣੀ ਕਰਦੇ ਯਾਰ, ਨੌ ਕਰਦੇ ਪੂਰਾ ਲਿਖਾਈ ਆਪੋ।
ਸਹੀ ਆ, ਸਹੀ ਆ।
ਨਹੀਂ ਨਹੀਂ
ਉਹ ਨਹੀਂ ਚੱਲਦਾ।
ਉਹ ਚੱਲ ਹੁਣ ਹੁਣ ਟਾਈਮ ਹੀ ਆ।
ਜਾਂ ਲਿਖਾਈ ਕਰਾ ਦੀ ਤੂੰ, ਨੌ ਚ ਹੀ ਹੋ ਗਈਆਂ ਯਾਰ।
ਫਿਰ ਨਾ ਟਾਈਮ ਆਊਗਾ, ਫਿਰ ਮੰਡੀ ਨਹੀਂ ਲੱਗਣੀ। ਉਹਨੇ ਮੰਡੀ ਦਾ ਟਾਈਮ
ਉਧਰ ਵੇਖਣਾ ਦਾ ਮਾਲ ਮੁੱਲਿਆ ਪੰਜਾਹ ਦਾ ਪੰਜਾਹ ਚ ਚੱਲੂਗਾ ਨਾ ਚਾਲੀ ਚਲਾ ਲੋਹੇ ਤੇ ਟੱਕ ਲੱਗ ਜਾਂਦਾ ਛੇਣੀ ਦਾ, ਉਹ ਟੱਕ ਲਾ ਦੇ,
ਰੁਪਈਆ ਦਾ ਰੁਪਈਆ ਹੀ
ਉਹ ਟੱਕ ਲਾ ਦੇ।
ਐ ਗੱਲ ਦੱਸ।
ਆ ਇਧਰ ਨੇੜੇ ਦਾ ਹੁਣ ਉਧਰ ਕਰ ਕੈਮਰਾ।
ਕਰ ਲੋ ਰਹਿ ਕਰ ਲੋ।
ਲੋਕ ਨਾ ਲੋਕ ਨਾ ਦੱਸ ਕਰਾ
ਦੱਸ ਬਾਈ।
ਜੋੜ ਲਾ ਲਾ ਜੋੜ।
ਉਹ ਜੇ ਉਹਦਾ ਗਲ ਘੁੱਟਾਂਗੇ ਆਨੇ ਕੱਢੂਗਾ ਉਹ, ਉਹਦੇ ਪੱਲੇ ਕੁਛ ਨਹੀਂ ਰਹਿਣਾ।
ਲਾਉਂਦਾ ਦੱਸ ਕਰਾ।
ਦੱਸ ਦੱਸ ਦੱਸ।
ਜੇ ਜਾਂਟਾ ਹੁੰਦਾ ਉਹਨੂੰ
ਦੱਸ ਯਾਰ, ਦੱਸੇ।
ਮਾੜਾ ਜਿਹਾ ਮੁੱਲ ਕਹਿ ਬਈ ਇਦੋਂ ਨਹੀਂ ਘੱਟ ਦੇਣੇ, ਹਜ਼ਾਰ ਵਾਲੀ ਗੱਲ ਛੱਡ ਬਾਈ ਹੁਣ।
ਹਜ਼ਾਰ ਹਜ਼ਾਰ ਦਾ
ਸਾਨੂੰ ਬੇਇੱਜ਼ਤੀ ਪੈ ਗਈ ਕਿ ਹਜ਼ਾਰ ਘੱਟ ਦੇ ਦਿਓ ਬਈ।
ਹਾਂ
ਹਾਂ ਨਾ ਮੈਂ ਇਦੋਂ ਘੱਟ ਨਹੀਂ ਦੇਣੀ
ਗਿਆਰਾਂ ਤੋਂ ਘੱਟ ਨਹੀਂ
ਬਾਈ। ਲੈਣੀ ਆ ਨਾ ਲੈਣੀ, ਉਹ ਦਸ ਦੀ ਝਾਕ 'ਚ ਬੈਠਾ ਜੇ ਤੁਹਾਡੇ ਫੁੱਕਦੀ ਆ।
ਉਰੇ ਫੜਾਈ ਯਾਰ, ਲਿਖਾਈ ਤੂੰ ਕਰਾਉਣੀ ਆ, ਸਾਢੇ ਨੌ ਦੀਆਂ ਹੋ ਗਈਆਂ, ਖੜਾ ਰਹੀ ਹੁਣ ਆਥਣ ਤਾਈਂ।
ਹੁਣ ਨਹੀਂ ਕੋਈ ਪਰਵਾਹ।
ਦਸ ਦੇ ਦਿਓ, ਲਿਖਾਈ ਉਹ ਕਰਾ ਦੂਗਾ, ਕੰਮ ਨਿਬੇੜੋ।
ਚੱਲ ਯਾਰ, ਚੰਗੀਆਂ ਵੇਖੀਆਂ ਤੇਰੀਆਂ।
ਜਿਹੜੀ ਝਾਕ।
ਚੱਲ ਹੋ ਗਈ ਯਾਰ, ਜਾਂ ਲਿਖਾਈ ਉਹ ਕਰਾ ਦੂ ਦਸ ਚ।
ਫੇਰ ਤਾਂ ਉੱਥੇ ਹੀ ਪੈ ਗਏ, ਫਿਰ ਫਾਇਦਾ ਕੀ ਹੈ ਫਿਰ?
ਦੇ ਬਈ ਦੇ।
ਬਾਈ ਹੁਣ ਸਾਡੇ ਪੰਚਾਇਤ ਦੀ
ਓ ਪੈਸੇ ਪਾਈ ਜਾਂਦੇ ਆ, ਅਸੀਂ ਉੱਤੋਂ ਖੜੇ ਐਵੇਂ।
ਰੁਪਈਏ ਫੁੱਲ ਲੱਗ ਗਏ ਭਰਾਵਾ ਤੈਨੂੰ।
ਮੇਰੇ ਤੋਂ ਹੋਣਾ ਕੀ ਮਹਿੰਗੀ ਹੋਣ ਲੱਗੀ ਹੈ।
ਗਿਣ ਪੈਸੇ, ਕੱਢ ਪੈਸੇ, ਕੱਢ ਕੱਢ ਕੱਢ।
ਦਸ ਦੀਆਂ ਲਿਖਾਈ ਆਪੋ ਆਪਣੀ।
ਨਹੀਂ ਨਹੀਂ ਨਹੀਂ, ਲਿਖਾਈ ਉਹਦੀ, ਲਿਖਾਈ ਉਹਦੀ।
ਬਾਈ ਯਾਰ ਸੌ ਦੋ ਸੌ ਪਿੱਛੇ ਨਾ ਗਲ ਦਾ ਫਾਹਾ ਦਵਾਇਆ।
ਉਹ ਯਾਰ ਇਹ ਵੀ ਗਰੀਬ ਬੰਦਾ ਇਹਨੇ।
ਕਿਹੜਾ ਕੋਟੀ ਪਏ
ਇਹ ਦਸ ਕਿਲੋ ਤੇ ਸੱਤ ਕਿਲੋ ਹੀ ਆ।
ਨਾ ਦੱਸੀ ਬਾਈ।
ਦਸ ਲਿਖਾਈ ਤੇਰੀ ਆ, ਦਸ ਲਿਖਾਈ।
ਤੂੰ ਲਿਖਾਈ ਕਰਨੀ ਆ ਦਸ ਚ।
ਐਵੇਂ ਦੋ
ਤੇਰੇ ਪੱਲੇ ਸਾਰਾ ਕੁਛ ਹੀ ਆ।
ਸਾਡੇ ਨਾਲ ਕੋ ਰਹਿ ਗਿਆ।
ਹੋਰ ਨਹੀਂ।
ਗਿਣ ਯਾਰ ਪੈਸੇ ਤੂੰ।
ਨਾ ਕੀ ਆ ਤੇਰਾ? ਉਹ ਨਾ ਤਾਂ ਦੱਸ।
ਨਹੀਂ ਮੈਂ ਨਹੀਂ।
ਰੁਮਾਲ ਚ ਲਪੇਟੀ।
ਪੈਸੇ ਗਿਣ, ਪੈਸੇ ਗਿਣ, ਪੈਸੇ ਗਿਣ ਦਵਾ ਦਾ।
ਆ ਮਸਾਂ ਲਵਾਈ ਆ ਪੈਸਿਆਂ ਨੂੰ।
ਸਹੀ ਗੱਲ।
ਇੱਕ ਤਾਂ ਸੌ ਸੌ ਦੇ ਚੱਕੀ ਫਿਰਦਾ ਪਤੰਦਰ।
ਆ ਹੁਣੇ ਭਾਲਣਗੇ ਆਖਣੇ ਸਾਨੂੰ ਦੇ।
ਇਹਨੂੰ ਵੀ ਵਪਾਰੀ ਬਣਾਏ ਦੀ ਵੀ ਕਹਿੰਦਾ ਬਸ ਇਦੋਂ ਘੱਟ।
ਆ ਜਾ ਬਾਈ, ਇੱਧਰ ਆ ਜਾ। ਨਹੀਂ ਬਾਈ, ਲਿਖਾਈ ਤੂੰ ਕਰਾਉਣੀ ਆ। ਦੇਣਾ ਦੇ ਦੇ ਸੌਦਾ, ਨਹੀਂ ਦੇਣਾ ਤਾਂ ਇੱਥੇ ਆਥਣ ਤਾਈਂ ਤੇਰਾ ਕੋਈ ਇੰਨੇ ਰੁਪਈਏ ਲਾ ਕੇ ਤਾਂ ਕਹਿ ਦੀ।
ਮੈਂ ਤਾਂ ਕਹਿੰਦਾ ਯਾਰ ਆਪਾਂ ਨੂੰ ਕੋਈ ਉਹ ਨਹੀਂਗਾ ਵੀ ਨਾ ਰੁਪਈਏ ਲੱਗਣਗੇ ਤਾਂ ਵਾਪਸ ਜਾਣੀਆਂ, ਨਾ ਕੋਈ ਆਪਾਂ ਕਿਰਾਏ ਤੇ ਲਿਆਏ, ਆਪਦਾ ਮੋਟਰਸਾਈਕਲ ਰੇੜੀ ਆ।
ਵੀਰੇ ਮੇਰੀ ਗੱਲ ਸੁਣੀ, ਜੇ ਸਾਡੀ ਇੱਜ਼ਤ ਥੋੜੀ ਮੰਨਦਾ ਤਿੰਨ ਸੌ ਤੂੰ ਤੇਰੀ ਸੌ ਦੇ ਦੂਗਾ, ਸੌ ਦੀ ਸਾਡੀ ਮੰਨ ਲਾ।
ਔਰ ਪੈਗ ਲਾ ਲੈਣਾ, ਅੰਡੇ ਪਿੱਛੇ ਲੜ ਪੈਣਾ ਇਹਨਾਂ।
ਆਹੋ, ਕੁਰਕੁਰੇ ਵਾਲੇ ਨਾਲ ਲੜਾਈ।
ਨਾ ਕੀ ਆ ਤੇਰਾ?
ਹੁਣ ਤਾਂ ਦੱਸ ਦੇ।
ਉਹ ਹੁਣ ਕੀ ਕਹਿ ਗਿਆ?
ਕਹਿ ਗਿਆ ਸੌ ਰੁਪਿਆ ਤੂੰ ਲਿਖਾਈ ਦੇਣੀ, ਤਿੰਨ ਸੌ ਤਿੰਨ ਸੌ ਤੂੰ ਦੇਣੀ, ਸੌ ਇਹਨੇ ਦੇਣਾ।
ਦੋ ਸੌ ਤੂੰ ਆ ਤਾਂ ਦੇਣੇ ਦੇ, ਸੌ ਹੋਰ ਵੱਧ।
ਉਹ ਗਰੀਬ ਬੰਦਾ, ਇਹਨੂੰ ਪਤਾ ਨਹੀਂ ਕੋਈ ਦੇਣਾ ਕਿ ਨਹੀਂ ਦੇਣਾ ਉਹਨਾਂ ਨੇ ਯਾਰ।
ਹਾਂ ਨਹੀਂ, ਪੂਰੀਆਂ ਰੇਟ ਤੇ ਗਈਆਂ।
ਇਹ ਜੰਟੇ ਨਾਂ ਦੀ ਪਾਰਟੀ ਕੱਢ ਦੇਣਾ, ਇਹ ਨਾਂ ਨਹੀਂ ਦੱਸਦਾ।
ਕੱਟਦੇ ਕੱਟਦੇ ਬਾਈ ਯਾਰ।
ਕੋਈ ਨਹੀਂ ਜਾਂਟੇ।
ਲਓ ਵੀ ਆਹ ਦੋ ਪੱਠਾਂ ਦਾ ਸੌਦਾ ਸਿਰੇ ਚੜ ਗਿਆ, ਗੁਰਪ੍ਰੀਤ ਨੂੰ ਦਵਾਤੀਆਂ ਇਹ। ਤੇ ਅਗਲਾ ਸੌਦਾ ਤੁਹਾਨੂੰ ਇਸੇ ਤਰ੍ਹਾਂ ਦਿਖਾਵਾਂਗੇ। ਜੁੜੇ ਰਹੋ ਆਪਣੇ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ ਮੇਰੇ ਬਾਈ।